ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਬਲਜਿੰਦਰ। ਅੱਜ ਗੁਰਮਤਿ ਗਿਆਨ ਦਾ ਦੂਜਾ ਭਾਗ ਲੈ ਕੇ ਹਾਜ਼ਰ ਹੋਇਆ। ਅੱਜ ਆਪਾਂ ਗੱਲ ਕਰਾਂਗੇ ਸੰਖੇਪ ਜੀਵਨ ਦਰਸ਼ਨ ਸ੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਜੀ ਦੇ ਜੀਵਨ ਬਾਰੇ। ਉਹਨਾਂ ਦੀ ਮਾਤਾ ਦਾ ਨਾਂ ਗੰਗਾ ਜੀ ਅਤੇ ਪਿਤਾ ਦਾ ਨਾਮ ਸ੍ਰੀ ਗੁਰੂ ਅਰਜਨ ਦੇਵ ਜੀ ਸੀ। ਅਤੇ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਜਨਮ 19 ਜੂਨ 1595 ਈਸਵੀ ਨੂੰ ਹੋਇਆ, ਗੁਰੂ ਕੀ ਬੰਡਿਆਲੀ, ਜ਼ਿਲ੍ਹਾ ਅੰਮ੍ਰਿਤਸਰ ਵਿਖੇ। ਉਹਨਾਂ ਦੀਆਂ ਸੁਪਤਨੀਆਂ ਜੀ ਸ਼੍ਰੀ ਦਮੋਦਰੀ, ਸ਼੍ਰੀ ਨਾਨਕੀ ਜੀ ਅਤੇ ਸ਼੍ਰੀ ਮਹਾਦੇਵੀ ਜੀ, ਤਿੰਨ ਪਤਨੀਆਂ ਸਨ। ਅਤੇ ਸੰਤਾਨ ਬਾਬਾ ਗੁਰਦਿੱਤਾ ਜੀ, ਸੂਰਜਮੱਲ ਅਤੇ ਅਨੀ ਰਾਏ ਜੀ, ਅਟੱਲ ਰਾਏ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਪੰਜ ਸੁਪੁੱਤਰ ਅਤੇ ਬੀਬੀ ਵੀਰੋ ਜੀ ਸੁਪੁੱਤਰੀ। ਗੁਰੂ ਸਾਹਿਬ ਦਾ ਕਾਰਜਕਾਲ 15 ਮਈ 1606 ਈਸਵੀ ਤੋਂ 3 ਮਾਰਚ 1644 ਈਸਵੀ ਤੱਕ ਹੋਇਆ ਸੀ। ਉਹਨਾਂ ਨੇ ਮਹਾਨ ਕਾਰਜ ਕਿਹੜੇ ਕੀਤੇ? ਮੀਰੀ ਪੀਰੀ ਦੀਆਂ ਦੋ ਦੇਗਾਂ ਪਹਿਨ ਕੇ ਮੀਰੀ ਭਗਤੀ ਅਤੇ ਪੀਰੀ ਸ਼ਕਤੀ ਦੇ ਭਾਵ ਧਰਮ ਦੇ ਰਾਜਨੀਤੀ ਦਾ ਸੁਮੇਲ ਕੀਤਾ। ਧਰਮ ਦੇ ਸਵੈਮਾਨ ਦੀ ਰੱਖਿਆ ਲਈ ਸਿੱਖ ਫੌਜ ਤਿਆਰ ਕੀਤੀ। ਕੌਮ ਨੂੰ ਏਕਤਾ ਵਿੱਚ ਪਰੋ ਕੇ ਆਜ਼ਾਦ ਹਸਤੀ ਦ੍ਰਿੜ ਕਰਵਾਉਣ ਲਈ ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ। ਅੰਮ੍ਰਿਤਸਰ ਵਿਖੇ ਲੋਹਗੜ੍ਹ ਨਾਉ ਕਿਲ੍ਹਾ ਬਣਵਾਇਆ ਅਤੇ ਕੌਲਸਰ ਵਿਵੇਕ ਦਾ ਸਰੋਵਰ ਬਣਾਏ। ਜ਼ਬਰ ਜ਼ੁਲਮ ਨਾਲ ਜੂਝਦਿਆਂ ਚਾਰ ਧਰਮ ਯੁੱਧ ਕੀਤੇ ਅਤੇ ਚੌਹਾਂ ਵਿੱਚ ਫਤਿਹ ਪਾਈ। ਅਨੇਕਾਂ ਨਗਰ ਵਸਾਏ ਅਤੇ ਸਿੱਖੀ ਦੇ ਪ੍ਰਚਾਰ ਲਈ ਦੂਰ ਦੂਰ ਜਾ ਕੇ ਯਾਤਰਾ ਕੀਤੀ। ਜੋਤੀ ਜੋਤ 3 ਮਾਰਚ 1600 ਈਸਵੀ ਨੂੰ ਕੀਰਤਪੁਰ ਸਾਹਿਬ ਉਹਨਾਂ ਦਾ ਜੋਤੀ ਜੋਤ ਸਮਾਏ। ਕੁੱਲ ਉਮਰ 48 ਸਾਲ 18 ਮਹੀਨੇ 15 ਦਿਨ ਸੀ। ਧੰਨਵਾਦ ਜੀ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਕੱਲ੍ਹ ਨੂੰ ਤੀਜਾ ਪਾਰਟ ਲੈ ਕੇ ਤੁਹਾਡੇ ਹਾਜ਼ਰ ਹੋਵਾਂਗੇ। ਸ਼੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਅਤੇ ਬਾਲ ਅਵਸਥਾਵਾਂ ਦੇ ਵਿੱਦਿਅਕ ਕੱਲ੍ਹ ਦਾ।